ਸੋ ਪਰਮੇਸ਼ਰ ਦੇ ਪ੍ਰੇਮਿਓ, ਆਓ ਤੁਸੀਂ ਮੇਰੇ ਨਾਲ ਪਰਮੇਸ਼ਰ ਦੇ ਪਾਕ ਕਲਾਮ ਨੂੰ ਪੜ੍ਹ ਸਕਦੇ ਹੋ। ਲੂਕਾ ਉਹਦਾ 4 ਅਧਿਆਏ, ਉਹਦੀ 18 ਆਇਤ ਨੂੰ। ਅਤੇ ਮੇਰੇ ਅੱਜ ਦੇ ਪ੍ਰਚਾਰ ਦਾ ਟੌਪਿਕ ਹੈ
ਹਾਲੇਲੂਇਆ।
ਉਹ ਯੂਸਫ ਦਾ ਪੁੱਤਰ। ਕੀ ਹੈ ਟੌਪਿਕ? ਹਾਂਜੀ, ਪਲੀਜ਼ ਉੱਚੀ ਬੋਲੀਏ। ਪ੍ਰਚਾਰ ਦਾ ਟੌਪਿਕ ਕੀ ਹੈ? ਹਾਂਜੀ, ਉਹ ਯੂਸਫ ਦਾ ਪੁੱਤਰ। ਹਾਂਜੀ, ਪੜ੍ਹੀਏ।
ਪ੍ਰਭੂ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਉਹਨੇ ਮੈਨੂੰ ਮਸਹ ਕੀਤਾ ਭਈ ਗਰੀਬਾਂ ਨੂੰ ਖੁਸ਼ ਖਬਰੀ ਸੁਣਾਵਾਂ। ਉਸ ਮੈਨੂੰ ਘੱਲਿਆ ਹੈ ਕਿ ਬੰਧੂਆਂ ਨੂੰ ਛੁਡਾਵਾਂ ਅਤੇ ਅੰਨ੍ਹਿਆਂ ਨੂੰ ਵੇਖਣ ਦਾ ਪ੍ਰਚਾਰ ਕਰਾਂ ਤੇ ਕੁਚਲਿਆਂ ਹੋਇਆਂ ਨੂੰ ਛੁਡਾਵਾਂ ਅਤੇ ਪ੍ਰਭੂ ਦੀ ਮਨਜ਼ੂਰੀ ਦੇ ਵਰ੍ਹੇ ਦਾ ਪ੍ਰਚਾਰ ਕਰਾਂ। ਅਤੇ ਪੋਥੀ ਬੰਦ ਕਰਕੇ ਸੇਵਕ ਨੂੰ ਦਿੱਤੀ ਅਤੇ ਬੈਠ ਗਿਆ। ਅਰ ਸਭਨਾਂ ਦੀਆਂ ਅੱਖਾਂ ਜਿਹੜੇ ਸਮਾਜ ਵਿੱਚ ਹਾਜ਼ਰ ਸਨ ਉਸ ਤੇ ਲੱਗੀਆਂ ਹੋਈਆਂ ਸਨ। ਤਦ ਉਹ ਉਹਨਾਂ ਨੂੰ ਕਹਿਣ ਲੱਗਾ ਕਿ ਇਹ ਲਿਖਤ ਅੱਜ ਤੁਹਾਡੇ ਕੰਨਾਂ ਵਿੱਚ ਪੂਰੀ ਹੋਈ ਹੈ। ਅਤੇ ਸਭਨਾਂ ਨੇ ਉਸ ਉੱਤੇ ਸਾਖੀ ਦਿੱਤੀ ਅਤੇ ਉਹਨਾਂ ਕਿਰਪਾ ਦੀਆਂ ਗੱਲਾਂ ਤੋਂ ਜੋ ਉਹਦੇ ਮੂੰਹੋਂ ਨਿਕਲਦੀਆਂ ਸਨ ਹੈਰਾਨ ਹੋ ਕੇ ਕਿਹਾ, ਭਲਾ ਇਹ ਯੂਸਫ ਦਾ ਪੁੱਤਰ ਨਹੀਂ?
ਆਮੀਨ। ਸੋ ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਨੂੰ ਹੈਕਲ ਦੇ ਵਿੱਚ ਪ੍ਰਚਾਰ ਕਰਨ ਦਾ ਮੌਕਾ ਮਿਲਿਆ ਅਤੇ ਹੈਕਲ ਦੇ ਵਿੱਚ ਉਸ ਜਗ੍ਹਾ ਤੇ ਵਿਧੀਆਂ ਨੂੰ ਜਾਣਨ ਵਾਲੇ ਲੋਕ ਸੀਗੇ, ਧਰਮ ਸ਼ਾਸਤਰ ਨੂੰ ਪੜ੍ਹਨ ਵਾਲੇ ਲੋਕ ਸੀਗੇ ਅਤੇ ਉਹਨਾਂ ਦੇ ਵਿੱਚੋਂ ਉੱਠ ਕੇ ਪ੍ਰਭੂ ਯਿਸੂ ਮਸੀਹ ਦੇ ਹੱਥਾਂ ਦੇ ਵਿੱਚ ਪੋਥੀ ਦਿੱਤੀ ਗਈ ਅਤੇ ਉਹ ਪੋਥੀ ਨੂੰ ਪੜ੍ਹਦਾ ਏ ਅਤੇ ਪੋਥੀ ਨੂੰ ਪੜ੍ਹਦਿਆਂ ਪੜ੍ਹਦਿਆਂ ਕਹਿੰਦਾ ਏ, ਪਰਮੇਸ਼ਰ ਦਾ ਆਤਮਾ ਮੇਰੇ ਉੱਤੇ ਹੈ। ਕੀ ਕਹਿੰਦਾ ਏ? ਉੱਚੀ ਬੋਲੀਏ। ਕੀ ਕਿਹਾ ਪ੍ਰਭੂ ਨੇ? ਕਹਿੰਦਾ ਪਰਮੇਸ਼ਰ ਦਾ ਆਤਮਾ ਮੇਰੇ ਉੱਤੇ ਹੈ, ਮੈਂ ਦੱਬੇ ਹੋਏ ਲੋਕਾਂ ਨੂੰ, ਕੁਚਲੇ ਹੋਏ ਲੋਕਾਂ ਨੂੰ, ਉਹਨਾਂ ਨੂੰ ਪ੍ਰਚਾਰ ਸੁਣਾਵਾਂ, ਬੰਧੂਆਂ ਨੂੰ ਛਡਾਵਾਂ, ਅੰਨਿਆਂ ਨੂੰ ਅੱਖੀਆਂ, ਅੰਨਿਆਂ ਨੂੰ ਵੇਖਣ ਦਾ ਸਮਾਚਾਰ ਸੁਣਾਵਾਂ ਅਤੇ ਜਿੰਨੇ ਵੀ ਲੋਕ ਦੁਖੀ ਪਰੇਸ਼ਾਨ ਨੇ ਉਹਨਾਂ ਨੂੰ ਮੈਂ ਖੁਸ਼ਖਬਰੀ ਸੁਣਾਵਾਂ, ਦੱਬੇ ਕੁਚਲੇ ਲੋਕਾਂ ਦਾ ਸਹਾਰਾ ਬਣਾਂ। ਇਹ ਪ੍ਰਭੂ ਯਿਸੂ ਮਸੀਹ ਨੇ ਹੈਕਲ ਦੇ ਵਿੱਚ ਗੱਲਾਂ ਕਹੀਆਂ। ਤੇ ਤੁਹਾਨੂੰ ਪਤਾ ਹੈ ਹੈਕਲ ਦੇ ਵਿੱਚ ਜਦੋਂ ਉਹਨੇ ਸਾਰਾ ਕੁਝ ਬੋਲਿਆ ਤੇ ਸਾਰੇ ਲੋਕਾਂ ਨੇ ਸੁਣਿਆ, ਉਹ ਲੋਕ ਸੁਣ ਕੇ ਖੁਸ਼ ਨਹੀਂ ਹੋਏ, ਬਲਕਿ ਕੀ ਹੋਏ? ਹੈਰਾਨ। ਕੀ ਹੋਏ? ਕੀ ਹੋਏ? ਹੈਰਾਨ ਹੋਏ। ਤੇ ਹੈਰਾਨ ਹੋ ਕੇ ਕਹਿੰਦੇ, ਇਹ ਯੂਸਫ ਦਾ ਪੁੱਤਰ ਨਹੀਂ? ਕੀ ਕਿਹਾ ਉਹਨਾਂ?
ਕੀ ਕਿਹਾ ਉਹਨਾਂ? ਯੂਸਫ ਦਾ ਪੁੱਤਰ ਨਹੀਂ। ਉੱਥੇ ਆਤਮਾ ਦੀ ਗੱਲ ਹੋਈ, ਉਹ ਕਹਿੰਦੇ, ਉੱਚੀ ਬੋਲੀਏ, ਉੱਥੇ ਦੱਬੇ ਹੋਏ ਲੋਕਾਂ ਨੂੰ ਉਠਾਉਣ ਦੀ ਗੱਲ ਹੋਈ ਤੇ ਉਹ ਕੀ ਕਹਿੰਦੇ? ਉੱਥੇ ਅੰਨਿਆਂ ਨੂੰ ਵੇਖਣ ਦਾ ਸਮਾਚਾਰ ਸੁਣਾਇਆ ਗਿਆ ਤੇ ਉਹ ਕੀ ਕਹਿੰਦੇ? ਉੱਥੇ ਬੰਧੂਆਂ ਨੂੰ ਛੁੱਟਣ ਦਾ ਜਿਹੜਾ ਪ੍ਰਚਾਰ ਕੀਤਾ ਗਿਆ ਤੇ ਉਹ ਕੀ ਕਹਿੰਦੇ? ਇਹ ਯੂਸਫ ਦਾ ਪੁੱਤਰ ਨਹੀਂ। ਹੈਰਾਨ ਹੋਏ। ਖੁਦਾ ਦੇ ਲੋਕੋ, ਅੱਜ ਤੁਹਾਡੇ ਵਿਰੋਧੀ ਕਿਉਂ ਨੇ? ਮਸੀਹ ਦੇ ਵਿੱਚ ਲੋਕ ਵਿਰੋਧੀ ਕਿਉਂ ਹੋ ਜਾਂਦੇ ਨੇ? ਉਹ ਜਦੋਂ ਤੁਸੀਂ ਧਰਤੀ ਤੇ ਰਹਿ ਕੇ ਸਵਰਗ ਦੀਆਂ ਗੱਲਾਂ ਕਰਦੇ ਹੋ, ਉਹ ਗੱਲਾਂ ਉਹਨਾਂ ਨੇ ਕਦੀ ਸੁਣੀਆਂ ਨਹੀਂ ਹੁੰਦੀਆਂ, ਉਹ ਗੱਲਾਂ ਉਹਨਾਂ ਨੇ ਕਦੀ ਪੜ੍ਹੀਆਂ ਨਹੀਂ ਹੁੰਦੀਆਂ, ਅਤੇ ਉਹ ਤੁਹਾਡੇ ਕੋਲੋਂ ਸੁਣ ਕੇ ਉਹ ਗੱਲਾਂ ਤੋਂ ਕੀ ਹੋ ਜਾਂਦੇ? ਹੈਰਾਨ ਹੋ ਜਾਂਦੇ ਨੇ। ਤੇ ਉਹ ਕਹਿੰਦੇ ਨੇ, ਹੈ ਇਹ ਬੇਅੰਤ ਦਾ ਪੋਤਰਾ ਨਹੀਂ, ਇਹ ਮੰਗਲ ਦਾ ਮੁੰਡਾ ਨਹੀਂ, ਇਹ ਜਿੰਦਰ ਦਾ ਮੁੰਡਾ ਨਹੀਂ, ਇਹ ਸ਼ੋਕ ਦਾ ਮੁੰਡਾ ਨਹੀਂਗਾ, ਇਹ ਫਲਾਣੇ ਦਾ ਪੋਤਰਾ ਨਹੀਂਗਾ, ਇਹ ਫਲਾਣੇ ਦਾ ਦੋਹਤਰਾ ਨਹੀਂਗਾ, ਇਹ ਫਲਾਣੇ ਦਾ ਸਾਲਾ ਨਹੀਂਗਾ, ਇਹ ਫਲਾਣੇ ਦਾ ਜੀਜਾ ਨਹੀਂਗਾ। ਉਹਨਾਂ ਨੂੰ ਕੀ ਦਿਸਦਾ? ਹਾਂ, ਉਹਨਾਂ ਨੂੰ ਸਿਰਫ ਉਹ ਹੀ ਦਿਸਦਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਹੈ। ਇੱਥੇ ਪ੍ਰਭੂ ਯਿਸੂ ਮਸੀਹ ਨੇ ਸਵਰਗ ਦੀਆਂ ਗੱਲਾਂ ਕਰ ਦਿੱਤੀਆਂ, ਆਤਮਾ ਦੀਆਂ ਗੱਲਾਂ ਕਰਤੀਆਂ, ਆਜ਼ਾਦੀ ਦਾ ਪ੍ਰਚਾਰ ਕਰਤਾ, ਦੱਬੇ ਹੋਏ ਲੋਕਾਂ ਦੇ ਲਈ ਖੁਸ਼ੀ ਦਾ ਪ੍ਰਚਾਰ ਕਰਤਾ, ਤੇ ਉਹਨਾਂ ਨੂੰ ਕੀ ਦਿਸਿਆ? ਉਹਨਾਂ ਨੂੰ ਯੂਸਫ ਦਾ ਮੁੰਡਾ ਹੀ ਦਿਸਿਆ। ਖੁਦਾ ਦੇ ਲੋਕੋ, ਬਥੇਰੇ ਲੋਕ ਜਦੋਂ ਤੁਸੀਂ ਪਰਮੇਸ਼ਰ ਦੀ ਗੱਲ ਕਰਦੇ ਹੋ ਤੇ ਤੁਹਾਡੇ ਅੰਦਰੋਂ ਇੱਕ ਮਜ਼ਦੂਰ ਨੂੰ ਹੀ ਵੇਖਦੇ ਨੇ। ਜਦੋਂ ਤੁਸੀਂ ਰੱਬ ਦੀ ਗੱਲ ਕਰਦੇ ਹੋ ਤੇ ਤੁਹਾਡੇ ਅੰਦਰੋਂ ਇੱਕ ਮਿਸਤਰੀ ਨੂੰ ਹੀ ਵੇਖਦੇ ਨੇ। ਜਦੋਂ ਤੁਸੀਂ ਰੱਬ ਦੀ ਗੱਲ ਕਰਦੇ ਹੋ, ਤੁਹਾਡੇ ਅੰਦਰੋਂ ਇੱਕ ਪਲੰਬਰ ਨੂੰ ਹੀ ਵੇਖਦੇ ਨੇ। ਜਦੋਂ ਤੁਸੀਂ ਰੱਬ ਦੀ ਗੱਲ ਕਰਦੇ ਹੋ, ਤੁਹਾਡੇ ਅੰਦਰੋਂ ਇੱਕ ਠੇਕੇਦਾਰ ਨੂੰ ਹੀ ਵੇਖਦੇ ਨੇ। ਜਦੋਂ ਤੁਸੀਂ ਰੱਬ ਦੀ ਗੱਲ ਕਰਦੇ ਹੋ, ਤੁਹਾਡੇ ਅੰਦਰੋਂ ਇੱਕ ਪੇਂਟਰ ਨੂੰ ਹੀ ਵੇਖਦੇ ਨੇ। ਪਰ ਉਹਨੂੰ ਕਦੀ ਨਹੀਂ ਵੇਖ ਪਾਉਂਦੇ ਜਿਹਦੇ ਲਈ ਤੁਸੀਂ ਗੱਲਾਂ ਕਰਦੇ ਹੈਗੇ ਹੋ। ਖੁਦਾ ਦੇ ਲੋਕੋ, ਇੱਥੇ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਵਿੱਚੋਂ ਕੀ ਵੇਖਿਆ? ਹਾਂ, ਯੂਸਫ ਦਾ ਪੁੱਤਰ। ਉਹ ਵੇਖਣ ਵਾਲਿਆਂ ਨੇ ਉਹਦੇ ਅੰਦਰੋਂ ਜ਼ਿੰਦਗੀ ਵੇਖ ਲਈ, ਅੰਨ੍ਹਿਆਂ ਨੇ ਉਹਦੇ ਅੰਦਰੋਂ ਅੱਖਾਂ ਵੇਖ ਲਈਆਂ, ਕੈਦੀਆਂ ਨੇ ਉਹਦੇ ਅੰਦਰੋਂ ਰਿਹਾਈ ਵੇਖ ਲਈ, ਦੱਬੇ ਕੁਚਲੇ ਲੋਕਾਂ ਨੇ ਉਹਦੇ ਅੰਦਰੋਂ ਸਹਾਰਾ ਵੇਖ ਲਿਆ। ਤੇ ਲੋਕਾਂ ਨੇ ਕੀ ਵੇਖਿਆ?
ਲੋਕਾਂ ਨੇ ਕੀ ਵੇਖਿਆ? ਹਾਂ, ਯੂਸਫ ਦਾ ਪੁੱਤਰ। ਪਰਮੇਸ਼ਰ ਦੇ ਲੋਕੋ, ਅੱਜ ਲੋਕ ਤੁਸੀਂ ਕਿਸੇ ਨੂੰ ਪਾਠੀ ਨੂੰ ਕਹਿ ਦਵੋ, ਉਹ ਪਾਠੀ ਦੀ ਪੂਰੀ ਇੱਜ਼ਤ ਕਰਨਗੇ, ਉਹ ਜਿਹੜੀ ਪੰਡਤ ਦੀ ਪੂਰੀ ਇੱਜ਼ਤ ਕਰਨਗੇ, ਉਹ ਮੌਲਵੀ ਦੀ ਪੂਰੀ ਇੱਜ਼ਤ ਕਰਨਗੇ, ਪਰ ਪਾਦਰੀ ਦੀ ਇੱਜ਼ਤ, ਬੋਲੋ, ਪਾਦਰੀ ਦੀ ਇੱਜ਼ਤ ਨਹੀਂ ਕਰਨਗੇ, ਕਿਉਂਕਿ ਉਹ ਪਾਦਰੀ ਦੇ ਅੰਦਰੋਂ ਕੀ ਵੇਖਦੇ ਨੇ? ਆ ਮੰਗਲ ਦਾ ਮੁੰਡਾ, ਹਾਂ, ਇਹ ਸ਼ੋਕ ਦਾ ਮੁੰਡਾ, ਇਹ ਬੇਅੰਤ ਦਾ ਪੋਤਰਾ, ਇਹ ਫਲਾਣੇ ਦਾ ਜੀਜਾ, ਇਹ ਫਲਾਣੇ ਦਾ ਸਾਲਾ। ਉਹਨਾਂ ਨੂੰ ਕੀ ਦਿਸਦਾ? ਉਹੀ। ਖੁਦਾ ਦੇ ਲੋਕੋ, ਅੱਜ ਲੋਕ ਹੈਰਾਨ ਨੇ। ਇੱਕ ਬੰਦਾ ਸਾਈਕਲ ਦੇ ਉੱਤੇ ਆਪਣੀ ਕਣਕ ਸੁੱਟ ਕੇ ਚੱਕੀ ਤੇ ਜਾਂਦਾ ਏ, ਆਟਾ ਪਿਹਾ ਕੇ ਘਰੇ ਲੈ ਆਉਂਦਾ ਏ, ਤੇ ਉਸੇ ਬੰਦੇ ਦੇ ਕੋਲ ਗੰਦਾ ਜਿਹਾ ਇੱਕ ਕੁਰਤਾ ਤੇ ਗੰਦਾ ਜਿਹਾ ਪਜਾਮਾ ਪਾਇਆ ਏ, ਇੱਕ ਸਾਈਕਲ ਹੁੰਦੀ ਏ, ਤੇ ਘਰੇ ਆ ਕੇ ਉਹਦੇ ਕੋਲ 100-200 ਬੰਦਾ ਪ੍ਰਚਾਰ ਸੁਣ ਕੇ ਤੇ ਬਾਹਰ ਜਾ ਕੇ ਗੱਲਾਂ ਕਰਦਾ, ਭਾਈ ਉਹਦੇ ਪ੍ਰਚਾਰ ਸੁਣਨ ਵਾਲਾ ਜੇ, ਭਾਈ ਉਹਦੇ ਕੋਲ ਮੈਂ ਗਿਆ, ਉਹਨੇ ਦੁਆ ਕੀਤੀ, ਮੇਰਾ ਪੇਟ ਠੀਕ ਹੋ ਗਿਆ। ਮੈਂ ਉਹਦੇ ਕੋਲ ਗਿਆ, ਉਹ ਦੁਸ਼ਟ ਆਤਮਾਵਾਂ ਤੋਂ ਆਜ਼ਾਦ ਹੋ ਗਿਆ। ਉਹਦੇ ਕੋਲ ਗਿਆ, ਮੇਰੇ ਕਰਜ਼ ਤੋਂ ਆਜ਼ਾਦ ਹੋ ਗਿਆ। ਤੇ ਉਹ ਕੀ ਵੇਖਦੇ ਹੈਂ? ਇਹ ਉਹੀ ਨਹੀਂ ਜਿਹੜਾ ਪਿਹਾਈ ਸੁੱਟਣ ਆਇਆ? ਇਹ ਉਹੀ ਨਹੀਂ ਜਿਹੜਾ ਸਾਈਕਲ ਤੇ ਤੁਰਿਆ ਫਿਰਦਾ? ਇਹ ਉਹੀ ਨਹੀਂ ਜਿਹਦਾ ਝੱਗਾ ਹੋਰ ਤੇ ਪਜਾਮਾ ਹੋਰ ਹੁੰਦਾ? ਤੇ ਲੋਕ ਉਹਦੇ ਅੰਦਰੋਂ ਕੀ ਵੇਖਦੇ? ਲੋਕ ਉਹਦੇ ਅੰਦਰੋਂ ਪਰਮੇਸ਼ਰ ਵੇਖੀ ਜਾਂਦੇ ਨੇ, ਲੋਕ ਉਹਦੇ ਅੰਦਰੋਂ ਪਰਮੇਸ਼ਰ ਦੀਆਂ ਗੱਲਾਂ ਸੁਣੀ ਜਾਂਦੇ ਨੇ, ਤੇ ਉਹਨਾਂ ਨੂੰ ਕੀ ਦਿਸਦਾ? ਉਹੀ, ਹਾਂ, ਉਹੀ ਪਿੰਡ ਦਾ ਬੰਦਾ ਨਹੀਂ? ਓ ਖੁਦਾ ਦੇ ਲੋਕੋ, ਇਹ ਤੁਹਾਡੇ ਨਾਲ ਜਾਂ ਮੇਰੇ ਨਾਲ ਹੀ ਨਹੀਂ ਹੋਇਆ, ਇਹ ਪ੍ਰਭੂ ਯਿਸੂ ਮਸੀਹ ਦੇ ਨਾਲ ਵੀ ਹੋਇਆ। ਉਹਨੇ ਹੈਕਲ ਦੇ ਵਿੱਚ ਜਦੋਂ ਪ੍ਰਚਾਰ ਕੀਤਾ, ਆਤਮਾ ਦੇ ਵਿੱਚ ਭਰ ਕੇ, ਰੂਹ ਦੇ ਵਿੱਚ ਭਰ ਕੇ, ਤੇ ਲੋਕ ਉਹਨਾਂ ਦੇ ਅੰਦਰੋਂ ਰੱਬ ਨਹੀਂ ਕਿਸੇ ਨੇ ਵੇਖਿਆ, ਉਹਦੇ ਅੰਦਰੋਂ ਸਿਰਫ ਯੂਸਫ ਹੀ ਵੇਖਿਆ ਉਹਨਾਂ ਨੇ। ਖੁਦਾ ਦੇ ਲੋਕੋ, ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜੇ ਲੋਕ ਤੁਹਾਨੂੰ ਠੱਠਿਆਂ 'ਚ ਉਡਾ ਰਹੇ ਨੇ, ਜਿਹੜੇ ਲੋਕ ਤੁਹਾਡੀ ਗੱਲ ਤੇ ਬਲੀਵ ਨਹੀਂ ਕਰਦੇ ਪਏ, ਜਿਹੜੇ ਲੋਕ ਤੁਹਾਨੂੰ ਇੱਕ ਪਖੰਡਵਾਦ ਦਾ ਦਾਅਵਾ, ਪਖੰਡਵਾਦ ਦਾ ਅਹੁਦਾ ਦੇ ਦਿੰਦੇ ਨੇ ਤੁਹਾਨੂੰ, ਇੱਕ ਜਿਹੜੇ ਲੋਕ ਐਵੇਂ ਹੀ ਸਮਝਦੇ ਪਏ, ਤੁਸੀਂ ਆਪਣੀ ਦੌੜ ਦੇ ਵਿੱਚ ਲੱਗੇ ਰਹੋ। ਜਿੱਦਣ ਤੁਸੀਂ ਪਿੱਛੇ ਵੇਖਿਆ, ਉਸੇ ਦੌੜ ਦੇ ਵਿੱਚ ਉਹ ਵੀ ਖੜੇ ਹੋਣਗੇ ਜਿਹੜੇ ਅੱਜ ਤੁਹਾਡੇ ਨਾਲ ਮਜ਼ਾਕ ਕਰਦੇ ਪਏ ਨੇ। ਖੁਦਾਵੰਦ ਦੇ ਲੋਕੋ, ਜਿਹੜੇ ਪਰਮੇਸ਼ਵਰ ਨੇ ਉੱਥੇ ਉਹਨਾਂ ਦੇ ਨਾਲ ਗੱਲਾਂ ਕੀਤੀਆਂ ਤੇ ਲੋਕਾਂ ਨੂੰ ਇਹ ਹੀ ਦਿਸਿਆ ਸਿਰਫ।
ਵੀ ਹਾਂ, ਇਹਦੀ ਭੈਣ ਫਲਾਣੇ ਪਿੰਡ 'ਚ ਨਹੀਂ ਵਿਆਹੀ, ਇਹਦਾ ਜੀਜਾ ਜਿਹੜਾ ਉਹ ਆਪਣਾ ਰਿਸ਼ਤੇਦਾਰ ਨਹੀਂ, ਇਹਦੀ ਭੂਆ ਹੈ ਜਿਹੜੀ ਉਹ ਇੱਥੇ ਨਹੀਂ ਆਉਂਦੀ। ਸਿਰਫ ਰਿਸ਼ਤੇਦਾਰੀਆਂ ਦੇ ਵਿੱਚ ਬਥੇਰੇ ਪਾਦਰੀਆਂ ਨੂੰ ਲੋਕੀ ਪਾਦਰੀ ਨਹੀਂ ਸਮਝਦੇ, ਰਿਸ਼ਤੇਦਾਰੀ ਸਮਝਦੇ ਨੇ। ਪਾਸਟਰ ਨੂੰ ਕਹਿਣਗੇ ਮਾਮਾ ਏ, ਚਾਚਾ ਏ, ਤਾਇਆ ਏ। ਪਰ ਤੁਹਾਨੂੰ ਪਤਾ ਹੈ ਜਦੋਂ ਬਾਈਬਲ ਨਾਲ ਜੁੜ ਗਿਆ ਤੇ ਤੁਹਾਡੇ ਨਾਲੋਂ ਟੁੱਟ ਗਿਆ, ਉਹ ਤੁਹਾਡਾ ਚਾਚਾ, ਤਾਇਆ, ਮਾਮਾ ਨਹੀਂ ਰਹਿ ਗਿਆ, ਉਹ ਕੇਵਲ ਯਿਸੂ ਮਸੀਹ ਦਾ ਰਹਿ ਗਿਆ। ਤੇ ਖੁਦਾਵੰਦ ਦੇ ਲੋਕੋ, ਉਹਦੇ ਅੰਦਰੋਂ ਆਪਦਾ ਚਾਚਾ ਨਾ ਵੇਖੋ, ਉਹਦੇ ਅੰਦਰੋਂ ਆਪਦਾ ਮਾਮਾ ਨਾ ਵੇਖੋ, ਉਹਦੇ ਅੰਦਰੋਂ ਆਪਦਾ ਜੀਜਾ ਨਾ ਵੇਖੋ, ਉਹਦੇ ਅੰਦਰੋਂ ਆਪਦਾ ਸਾਲਾ ਨਾ ਵੇਖੋ, ਉਹਦੇ ਅੰਦਰੋਂ ਉਹ ਹੀ ਵੇਖੋ ਜਿਹਦੇ ਹੱਥੇ ਉਹਨੇ ਅੱਖਾਂ ਲਾਈਆਂ ਹੋਈਆਂ ਨੇ, ਜਿਹਨੂੰ ਉਹ ਪੜ੍ਹਦਾ ਹੈ, ਜਿਹਨੂੰ ਉਹ ਸੁਣਦਾ ਹੈ, ਉਹ ਯਿਸੂ ਨੂੰ ਵੇਖਦਾ ਹੈ। ਤੇ ਤੁਸੀਂ ਉਹਦੇ ਅੰਦਰ ਆਪਦਾ ਜੀਜਾ ਤਾਇਆ ਨਾ, ਕੇਵਲ ਯਿਸੂ ਨੂੰ ਵੇਖਣ ਦੀ ਕੋਸ਼ਿਸ਼ ਕਰੋ ਉਹਦੇ ਅੰਦਰੋਂ। ਖੁਦਾਵੰਦ ਦੇ ਲੋਕੋ, ਉੱਥੇ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦਾ ਸਤਿਕਾਰ ਨਹੀਂ ਕੀਤਾ, ਹੈਰਾਨ ਹੋ ਗਏ। ਤੇ ਤੁਹਾਨੂੰ ਪਤਾ ਹੈ, ਜਿਹੜਾ ਬੰਦਾ ਯਿਸੂ ਮਸੀਹ ਦੇ ਪਿੱਛੇ ਤੁਰ ਪਿਆ, ਜਿਹੜੇ ਬੰਦੇ ਨੇ ਪ੍ਰਭੂ ਯਿਸੂ ਮਸੀਹ ਨੂੰ ਪੜ੍ਹ ਲਿਆ, ਜਿਹੜੇ ਬੰਦੇ ਨੇ ਬਾਈਬਲ ਨੂੰ ਚੁੱਕ ਲਿਆ, ਤੇ ਲੋਕ ਉਹਦੇ ਤੋਂ ਖੁਸ਼ ਘੱਟ ਹੁੰਦੇ ਨੇ ਤੇ ਹੈਰਾਨ। ਤੁਹਾਨੂੰ ਪਤਾ ਹੈਰਾਨ ਕਿਉਂ ਹੁੰਦੇ ਨੇ? ਤੁਹਾਨੂੰ ਪਤਾ ਹੈਰਾਨ ਕਿਉਂ ਹੁੰਦੇ ਨੇ? ਹੈਰਾਨ ਇਸ ਲਈ ਹੁੰਦੇ ਨੇ, ਉਹਨੇ ਉਹ ਗੱਲ ਕਰਨੀ ਏ ਜਿਹੜੀ ਕਿਸੇ ਨੇ ਨਾ ਸੁਣੀ ਹੋਵੇ, ਨਾ ਕੀਤੀ ਹੋਵੇ। ਤੇ ਲੋਕ ਵੇਖ ਕੇ ਹੈਰਾਨ ਹੁੰਦੇ ਨੇ, ਇਹ ਇੱਥੇ ਹੀ ਜੰਮਿਆ, ਇੱਥੇ ਹੀ ਪਲਿਆ, ਇੱਥੇ ਹੀ ਸੰਭਿਆ, ਕੱਲ੍ਹ ਸਾਡੀ ਉਂਗਲ ਫੜ ਕੇ ਤੁਰਦਾ ਸੀ ਤੇ ਅੱਜ ਸਾਨੂੰ ਹੀ ਦੱਸ ਰਿਹਾ। ਉਹਨੂੰ ਇਹ ਨਹੀਂ ਪਤਾ, ਉਹਨੇ ਉਂਗਲ ਤੁਹਾਡੀ ਫੜ ਕੇ ਤੁਰਨਾ ਜ਼ਰੂਰ ਚੱਲ ਸਿੱਖਿਆ ਹੈ, ਪਰ ਤੁਹਾਨੂੰ ਇਸ ਵਕਤ ਪਤਾ ਨਹੀਂ, ਉਹਨੂੰ ਪੂਰੇ ਦਾ ਪੂਰਾ ਯਿਸੂ ਮਸੀਹ ਨੇ ਚੁੱਕ ਕੇ ਰੱਖਿਆ ਹੋਇਆ। ਖੁਦਾਵੰਦ ਦੇ ਲੋਕੋ, ਪਰਮੇਸ਼ਰ ਦੇ ਬੰਦੇ ਦੀ ਇੱਜ਼ਤ ਕਰੋ, ਪਰਮੇਸ਼ਰ ਦੇ ਬੰਦੇ ਦੇ ਅੰਦਰੋਂ ਪਰਮੇਸ਼ਰ ਨੂੰ ਵੇਖਣ ਦੀ ਕੋਸ਼ਿਸ਼ ਕਰੋ। ਤੇ ਖੁਦਾ ਦੇ ਲੋਕੋ, ਜਦੋਂ ਵੀ ਕੋਈ ਪਾਦਰੀ ਆਉਂਦਾ ਤੁਹਾਡੇ ਘਰ ਦੇ ਵਿੱਚ, ਚਾਹੇ ਉਹ ਸਾਈਕਲ ਤੇ ਹੋਵੇ, ਚਾਹੇ ਉਹਦੇ ਝੱਗਾ ਹੋਰ ਤੇ ਪਜਾਮਾ ਹੋਰ ਹੋਵੇ, ਚਾਹੇ ਉਹਦੇ ਕੋਲ ਕੁਝ ਹੋਵੇ ਜਾਂ ਨਾ ਹੋਵੇ, ਚਾਹੇ ਉਹ ਗੱਡੀ ਤੇ ਹੋਵੇ, ਚਾਹੇ ਮੋਟਰਸਾਈਕਲ ਦੇ ਉੱਤੇ ਹੋਵੇ, ਤੇ ਖੁਦਾਵੰਦ ਦੇ ਲੋਕੋ, ਉਹਦੇ ਅੰਦਰੋਂ ਰਿਸ਼ਤੇਦਾਰ ਨਹੀਂ, ਯਿਸੂ ਨੂੰ ਵੇਖਣ ਦੀ ਕੋਸ਼ਿਸ਼ ਕਰਨੀ ਹੈਗੀ ਹੈ।